ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਆ, ਪੰਜਾਬੀਆਂ ਦੀ ਇੱਕ ਵਾਰ ਫਿਰ ਤੋਂ ਚਿੰਤਾ ਵੱਧ ਚੁੱਕੀ ਆ, ਖਤਰੇ ਦੀ ਘੰਟੀ ਵੱਜ ਚੁੱਕੀ ਆ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਮੌਨਸੂਨ ਹੈ ਬਹੁਤ ਵੱਡੇ ਪੱਧਰ ਤੇ ਸਰਗਰਮ ਆ। ਪਹਿਲਾਂ ਕਿਸ ਤਰੀਕੇ ਅੱਧੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਇਸ ਤੋਂ ਵੀ ਅਗਲੀ ਗੱਲ ਹੈ ਹਿਮਾਚਲ ਦੇ ਵਿੱਚ ਹੁਣ ਵੀ ਭਾਰੀ ਮੀਂਹ ਪੈ ਰਹੇ ਨੇ ਤੇ ਉਹਨਾਂ ਦਾ ਅਸਰ ਪੰਜਾਬ ਦੇ ਡੈਮਾਂ ਤੇ ਦਰਿਆਵਾਂ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਤੇ ਉਸ ਤੋਂ ਬਾਅਦ ਹੁਣ ਇਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਅੱਜ ਮੌਸਮ ਦਾ ਮਿਜ਼ਾਜ ਬਦਲਣ ਜਾ ਰਿਹਾ। ਮੌਸਮ ਵਿਭਾਗ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਤੇ ਇਸ ਭਾਰੀ ਮੀਂਹ ਦੇ ਨਾਲ ਨਾਲ ਜਿਹੜੀਆਂ ਤੇਜ਼ ਹਵਾਵਾਂ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀਆਂ ਚੱਲ ਸਕਦੀਆਂ ਨੇ। ਅਸਮਾਨੀ ਬਿਜਲੀ ਆ ਜਿਹੜੀ ਉਹ ਵੀ ਗਰਜ ਸਕਦੀ ਆ, ਜਿਸ ਦੇ ਵਿੱਚ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਕਪੂਰਥਲਾ, ਤਰਨਤਾਰਨ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ। ਬਿਲਕੁਲ ਚੰਦ ਕੁ ਮਿੰਟ ਪਹਿਲਾਂ ਜਿਹੜੀ ਜਾਣਕਾਰੀ ਆ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਆ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਕੁਝ ਕੁ ਘੰਟਿਆਂ ਦੇ ਵਿੱਚ ਮੌਸਮ ਬਦਲ ਸਕਦਾ, ਜਿਸ ਦੇ ਨਾਲ ਭਾਰੀ ਮੀਂਹ ਪੈ ਸਕਦਾ ਜਾਂ ਫਿਰ ਤੇਜ਼ ਹਵਾਵਾਂ, ਅਸਮਾਨੀ ਬਿਜਲੀ ਗਰਜ ਸਕਦੀ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੁਝ ਕੁ ਘੰਟੇ ਪਹਿਲਾਂ ਲੁਧਿਆਣੇ ਦੇ ਇਲਾਕੇ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਜਿਸ ਦੇ ਨਾਲ ਜਿਹੜਾ ਹਲਕੀਆਂ ਕਣੀਆਂ ਜਿਹੜੀਆਂ ਕਿਣਮਿਣ ਵੀ ਹੋਈ ਆ। ਉਧਰਲੇ ਪਾਸੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਅੱਜ ਤੜਕਸਾਰ ਹਲਕੀ ਜਿਹੜੀ ਦਰਮਿਆਨੀ ਬਾਰਿਸ਼ ਹੋਈ ਆ, ਪਰ ਅੱਜ ਇਸ ਵਕਤ ਮੌਸਮ ਵਿਭਾਗ ਦੇ ਵੱਲੋਂ ਹਾਈ ਅਲਰਟ ਜਿਹੜਾ ਜਾਰੀ ਕੀਤਾ ਗਿਆ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਵਾਲਾ, ਪੰਜਾਬੀਆਂ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਆ। ਖਤਰੇ ਦੀ ਘੰਟੀ ਇਸ ਕਰਕੇ ਆ ਕਿਉਂਕਿ ਕਈ ਲੋਕ ਤਾਂ ਪਹਿਲਾਂ ਇਸ ਮੀਂਹ ਦੇ ਲਈ ਇੱਕ ਸਕੂਨ ਆਉਂਦਾ ਸੀ ਕਿ ਮੀਂਹ ਆਵੇਗਾ, ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆਵੇਗੀ, ਠੰਡਕ ਮੌਸਮ ਆਵੇਗਾ, ਪਰ ਇਸ ਵਕਤ ਖਤਰੇ ਦੀ ਘੰਟੀ ਇਹ ਆ ਕਿਉਂਕਿ ਅੱਧੇ ਪੰਜਾਬ ਦੇ ਵਿੱਚ ਭਾਰੀ ਮੀਂਹਾਂ ਦੇ ਨਾਲ ਜਿਹੜੇ ਹੜ੍ਹ ਆਉਂਦੇ ਨੇ, ਤਬਾਹੀ ਦਾ ਖੌਫਨਾਕ ਮੰਜ਼ਰ ਬਣਿਆ ਹੋਇਆ। ਲੋਕਾਂ ਦੇ ਘਰ ਢਹਿ ਗਏ, ਫਸਲਾਂ ਤਬਾਹ ਹੋ ਗਈਆਂ, ਇੱਥੋਂ ਤੱਕ ਕਿ ਜ਼ਮੀਨਾਂ ਤਬਾਹ ਹੋ ਗਈਆਂ, ਕਈ ਕਈ ਫੁੱਟ ਰੇਤ ਭਰ ਗਈ, ਦਰਿਆਵਾਂ ਨੇ ਜਿਹੜਾ ਜ਼ਮੀਨਾਂ ਨੂੰ ਵਾਢੇ ਲਾ ਲਏ, ਬਹੁਤ ਸਾਰੀਆਂ ਢਿੱਗਾਂ ਗਿਰੀਆਂ। ਜਾਣੀ ਕਿ ਇਸ ਤਰੀਕੇ ਦੇ ਹਾਲਾਤਾਂ ਤੋਂ ਬਾਅਦ ਜਦੋਂ ਉਸ ਤੋਂ ਬਾਅਦ ਮੁੜ ਤੋਂ ਭਾਰੀ ਮੀਂਹ ਦਾ ਹਾਈ ਅਲਰਟ ਜਾਰੀ ਹੋਵੇ ਤਾਂ ਲੋਕਾਂ ਦੇ ਲਈ ਬਿਲਕੁਲ ਖਤਰੇ ਦੀ ਘੰਟੀ ਵੱਜਦੀ ਹੈ। ਤੇ ਇਸ ਵਕਤ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਕਪੂਰਥਲਾ, ਤਰਨਤਾਰਨ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਹੈ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਾ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ ਉਹ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਪਹਿਲਾਂ ਹੜ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਤਬਾਹੀ ਮਚਾਈ ਸੀ। ਹਾਲਾਂਕਿ ਪਟਿਆਲੇ ਦੇ ਵੀ ਕੁਝ ਪਿੰਡਾਂ ਦੇ ਵਿੱਚ, ਘਨੌਰ ਹਲਕੇ ਦੇ ਵਿੱਚ ਘੱਗਰ ਓਵਰਫਲੋ ਹੋ ਜਾਂਦਾ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿੱਥੇ ਹਲਕੇ ਤੋਂ ਦਰਮਿਆਨਾ ਮੀਂਹ ਇਹਨਾਂ ਕਈ ਇਲਾਕਿਆਂ 'ਚ ਪੈਣਾ, ਕਈਆਂ ਦੇ ਵਿੱਚ ਭਾਰੀ ਮੀਂਹ ਪੈਣਾ ਤੇ ਉਧਰਲੇ ਪਾਸੇ ਅਸਮਾਨੀ ਬਿਜਲੀ ਗਰਜਣ ਅਤੇ ਤੇਜ਼ ਹਵਾਵਾਂ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਚੱਲਣ ਦੀ ਸੰਭਾਵਨਾ ਵੀ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ।